ਪੰਜਾਬ ਦੇ ਵਿੱਚ ਰੁਝਾਨ ਇੰਨਾ ਬਦਲ ਗਿਆ ਕਿ ਜੋ ਕੁੜੀਆਂ ਬਾਰ੍ਹਵੀਂ ਪਾਸ ਕਰਕੇ ਆਈਲੈਟਸ ਕਰ ਲੈਂਦੀਆਂ ਸੀ ਤੇ ਬੈਂਡ ਲੈ ਲੈਂਦੀਆਂ ਸੀ, ਉਹਨਾਂ ਦੀ ਵੁੱਕਤ ਪੰਜਾਬ ਦੇ ਵਿੱਚ ਹੁਣ ਘਟ ਗਈ ਹੈ ਅਤੇ ਗ੍ਰੈਜੂਏਸ਼ਨ ਵਾਲੀਆਂ ਕੁੜੀਆਂ ਦੀ ਜੋ ਵੈਲਿਊ ਹੈ ਉਹ ਵੱਧਦੀ ਦਿਖਾਈ ਦੇ ਰਹੀ ਹੈ। ਇੱਕ ਸਮਾਂ ਸੀ ਜਦੋਂ ਕੁੜੀਆਂ ਬਾਰ੍ਹਵੀਂ ਤੋਂ ਬਾਅਦ ਆਈਲੈਟਸ ਕਰਦੀਆਂ ਅਤੇ ਪੰਜ ਜਾਂ ਛੇ ਬੈਂਡ ਲੈ ਕੇ ਵਿਦੇਸ਼ ਚਲੀਆਂ ਜਾਂਦੀਆਂ, ਜਿਸ ਤੋਂ ਬਾਅਦ ਉਹਨਾਂ ਦਾ ਖਰਚਾ ਓਟਣ ਦੇ ਲਈ ਜੋ ਮੁੰਡੇ ਦੀ ਲੋੜ ਹੁੰਦੀ ਤਾਂ ਫਿਰ ਲਾਈਨ ਲੱਗ ਜਾਂਦੀ ਸੀ ਮੁੰਡਿਆਂ ਦੀ। ਪਰ ਹੁਣ ਇਹ ਸਮਾਂ ਬਦਲ ਗਿਆ। ਕੈਨੇਡਾ ਨੇ ਜੋ ਆਪਣੇ ਰੂਲਸ ਦੇ ਵਿੱਚ ਤਬਦੀਲੀ ਕੀਤੀ ਹੈ, ਜੋ ਸਿਧਾਂਤ ਬਦਲੇ ਨੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਈਲੈਟਸ ਵਾਲੀਆਂ ਕੁੜੀਆਂ ਦੀ ਵੁੱਕਤ ਕਾਫੀ ਘਟਦੀ ਦਿਖਾਈ ਦੇ ਰਹੀ ਹੈ। ਮੈਰਿਜ ਬਿਊਰੋ ਵਾਲਿਆਂ ਨੇ ਦੱਸਿਆ ਕਿ ਸਾਨੂੰ ਹੁਣ ਜੋ ਲੋੜ ਹੈ ਕੁੜੀਆਂ ਦੀ, ਉਹ ਗ੍ਰੈਜੂਏਸ਼ਨ ਵਾਲੀਆਂ ਕੁੜੀਆਂ ਚਾਹੀਦੀਆਂ, ਬਾਰ੍ਹਵੀਂ ਜਾਂ ਉਸ ਤੋਂ ਬਾਅਦ ਆਈਲੈਟਸ ਕਰਨ ਵਾਲੀਆਂ ਕੁੜੀਆਂ ਦੀ ਜ਼ਰੂਰਤ ਬਹੁਤ ਘਟ ਗਈ ਹੈ, ਕਿਉਂਕਿ ਪਹਿਲਾਂ ਲੋਕਾਂ ਦਾ ਇਹੀ ਕੰਮ ਜਿਹੜਾ ਸ਼ੁਰੂ ਹੋ ਗਿਆ ਸੀ ਕਿ ਜੋ ਕੁੜੀ ਪਾਸ ਹੁੰਦੀ ਸੀ ਬਾਰ੍ਹਵੀਂ ਦੇ ਵਿੱਚੋਂ, ਆਈਲੈਟਸ ਕਰਦੀ ਤੇ ਉਸ ਬਾਅਦ ਚਲੀ ਜਾਂਦੀ, ਉਸ ਤੋਂ ਬਾਅਦ ਕੁੜੀ ਦੀ ਫੀਸਾਂ ਭਰਨ ਦੇ ਲਈ, ਖਰਚੇ ਕਰਨ ਦੇ ਲਈ ਉਸ ਦਾ ਮੁੰਡੇ ਵਾਲਿਆਂ ਦੇ ਨਾਲ ਇੱਕ ਤਰੀਕੇ ਦੇ ਨਾਲ ਇਕਰਾਰਨਾਮਾ ਕਰ ਲਿਆ ਜਾਂਦਾ ਸੀ ਅਤੇ ਫੀਸ ਕੁੜੀ ਦੀ ਜੋ ਕੁੜੀ ਦੇ ਸਹੁਰਾ ਪਰਿਵਾਰ ਹੁੰਦਾ ਸੀ ਉਹ ਭਰ ਦਿੰਦਾ ਸੀ ਅਤੇ ਉਸ ਤੋਂ ਬਾਅਦ ਕੁੜੀ ਆਪਣੇ ਪਤੀ ਨੂੰ ਜਾਂ ਫਿਰ ਆਪਣੇ ਮੰਗੇਤਰ ਨੂੰ ਬਾਹਰ ਸੱਦ ਲੈਂਦੀ ਸੀ। ਤਾਂ ਇਹ ਰੁਝਾਨ ਹੁਣ ਪੰਜਾਬ ਦੇ ਵਿੱਚ ਕਾਫੀ ਘਟਦਾ ਅਤੇ ਬਦਲਦਾ ਦਿਖਾਈ ਦੇ ਰਿਹਾ ਹੈ ਅਤੇ ਗ੍ਰੈਜੂਏਸ਼ਨ ਵਾਲੀਆਂ ਕੁੜੀਆਂ ਦੀ ਹੁਣ ਵੁੱਕਤ ਪੰਜਾਬ ਦੇ ਵਿੱਚ ਵੱਧਦੀ ਦਿਖਾਈ ਦੇ ਰਹੀ ਹੈ। ਪੰਜਾਬੀ ਟ੍ਰਿਬਿਊਨ ਦੇ ਵਿੱਚ ਚਰਨਜੀਤ ਭੁੱਲਰ ਦੇ ਵੱਲੋਂ ਛਪੀ ਖਬਰ ਦੇ ਅਨੁਸਾਰ ਪੰਜਾਬ 'ਚ ਹੁਣ ਬੈਂਡ ਗਰਲਜ਼ ਦੀ ਵੁੱਕਤ ਘਟ ਗਈ ਹੈ, ਜਿਨ੍ਹਾਂ ਦਾ ਲੜ ਫੜ ਕੇ ਨੌਜਵਾਨ ਵਿਦੇਸ਼ ਪੱਕਾ ਹੋਣ ਦਾ ਅਰਮਾਨ ਪਾਲਦੇ ਸਨ, ਵਕਤ ਨੂੰ ਹੁਣ ਮੋੜਾ ਪਿਆ ਹੈ। ਜਿਨ੍ਹਾਂ ਬਾਰ੍ਹਵੀਂ ਪਾਸ ਲੜਕੀਆਂ ਦੇ ਪੱਲੇ ਆਈਲੈਟਸ ਦੇ ਬੈਂਡ ਵੀ ਹਨ, ਪਰ ਉਹਨਾਂ ਨੂੰ ਵਿਦੇਸ਼ ਪੜ੍ਹਾਈ ਦਾ ਕੋਈ ਖਰਚਾ ਚੁੱਕਣ ਵਾਲਾ ਲੜਕਾ ਨਹੀਂ ਲੱਭ ਰਿਹਾ। ਕੈਨੇਡਾ ਦੇ ਨਿਯਮਾਂ 'ਚ ਸਖਤੀ ਕਰਕੇ ਵਿਦੇਸ਼ ਉਡਾਰੀਆਂ ਦੀ ਸੱਧਰਾਂ ਨੂੰ ਮਧੋਲਿਆ ਗਿਆ ਤੇ ਕੋਈ ਸਮਾਂ ਸੀ ਜਦੋਂ ਬਾਰ੍ਹਵੀਂ ਪਾਸ ਆਈਲੈਟਸ ਬੈਂਡ ਪ੍ਰਾਪਤ ਲੜਕੀ ਲਈ ਕਤਾਰ ਲੱਗ ਜਾਂਦੀ ਸੀ। ਸਮੁੱਚੇ ਪੰਜਾਬ 'ਚ ਇਹ ਰੁਝਾਨ ਰਿਹਾ ਕਿ ਆਈਲੈਟਸ ਬੈਂਡ ਵਾਲੀਆਂ ਲੜਕੀਆਂ ਦੇ ਮਾਪੇ ਉੱਦਾਂ ਦਾ ਵਰ ਤਲਾਸ਼ਦੇ ਸੀ ਜਿਹੜੇ ਲੜਕੀ ਦੀ ਵਿਦੇਸ਼ ਪੜ੍ਹਾਈ ਦਾ ਖਰਚਾ ਚੁੱਕਣ ਨੂੰ ਤਿਆਰ ਹੁੰਦੇ ਸਨ। ਕੈਨੇਡਾ ਨੇ ਹੁਣ ਇਹ ਲਾਜ਼ਮੀ ਕਰ ਦਿੱਤਾ ਹੈ ਕਿ ਵਿਦੇਸ਼ ਪੜ੍ਹਾਈ ਕਰਨ ਵਾਲੀ ਗ੍ਰੈਜੂਏਟ ਲੜਕੀ ਹੀ ਆਪਣੇ ਜੀਵਨ ਸਾਥੀ ਨੂੰ ਵਿਦੇਸ਼ ਬੁਲਾ ਸਕੇਗੀ। ਨਤੀਜਾ ਇਹ ਨਿਕਲਿਆ ਹੈ ਕਿ ਬੈਂਡਾਂ ਵਾਲੀਆਂ ਬਾਰ੍ਹਵੀਂ ਪਾਸ ਲੜਕੀਆਂ ਨੂੰ ਅਜਿਹੇ ਵਰ ਹੁਣ ਨਹੀਂ ਮਿਲ ਰਹੇ। ਹੁਣ ਗ੍ਰੈਜੂਏਟ ਲੜਕੀਆਂ ਦੀ ਪੁੱਛ ਵੱਧ ਗਈ ਹੈ। ਮੋਗਾ ਦੇ ਪਿੰਡ ਸੈਦੋਕੇ ਦਾ ਮੈਰਿਜ ਬਿਊਰੋ ਚਾਲਕ ਮਨਦੀਪ ਕੁਮਾਰ ਦੱਸਦਾ ਹੈ ਕਿ ਹੁਣ ਉਹ ਬੈਂਡ ਵਾਲੀਆਂ ਬਾਰ੍ਹਵੀਂ ਪਾਸ ਲੜਕੀਆਂ ਦੇ ਕੇਸ ਲੈਣੋਂ ਹਟ ਗਏ ਨੇ, ਕਿਉਂਕਿ ਲੜਕਿਆਂ ਦੀ ਦਿਲਚਸਪੀ ਹੁਣ ਗ੍ਰੈਜੂਏਟ ਲੜਕੀਆਂ ਵੱਲ ਹੋ ਗਈ ਹੈ। ਆਸਟ੍ਰੇਲੀਆ ਦੀਆਂ ਫਾਈਲਾਂ ਬੰਦ ਨੇ, ਜਦੋਂ ਕਿ ਕੈਨੇਡਾ 'ਚ ਸਪਾਊਸ ਵੀਜ਼ੇ ਲਈ ਲੜਕੀ ਦੀ ਗ੍ਰੈਜੂਏਸ਼ਨ ਹੋਣੀ ਲਾਜ਼ਮੀ ਹੈ। ਉਹ ਜ਼ਿਆਦਾ ਪੀਆਰ ਰਿਸ਼ਤੇ ਹੀ ਕਰਵਾਉਂਦੇ ਨੇ। ਚੇਤੇ ਰਹੇ ਕਿ ਮਾਲਵੇ ਦੇ ਵਿੱਚ ਇਹ ਰੁਝਾਨ ਸਭ ਤੋਂ ਵੱਧ ਰਿਹਾ। ਲੜਕੇ ਵਾਲਿਆਂ ਨੇ ਜ਼ਮੀਨਾਂ ਵੇਚ ਕੇ ਬੈਂਡਾਂ ਵਾਲੀਆਂ ਕੁੜੀਆਂ ਨੂੰ ਸਟੱਡੀ ਲਈ ਵਿਦੇਸ਼ ਭੇਜਿਆ ਸੀ।
ਅਸਲ 'ਚ ਇਹ ਸਮਝੌਤਾ ਵਿਆਹ ਸਨ ਤੇ ਜਿਨ੍ਹਾਂ ਲੋੜਵੰਦ ਘਰਾਂ ਦੀਆਂ ਕੁੜੀਆਂ ਦੇ ਆਇਲਟਸ ਵਿੱਚੋਂ ਚੰਗੇ ਬੈਂਡ ਆ ਜਾਂਦੇ ਸੀ, ਉਹਨਾਂ ਨਾਲ ਸਮਝੌਤੇ ਤਹਿਤ ਮੁੰਡੇ ਵਾਲਾ ਪਰਿਵਾਰ ਕੁੜੀ ਦੀ ਪੜ੍ਹਾਈ ਦਾ ਸਮੁੱਚਾ ਖਰਚਾ ਚੁੱਕਦਾ ਤੇ ਬਦਲੇ ਵਿੱਚ ਲੜਕੀ ਵਿਆਹ ਕਰਾ ਕੇ ਲੜਕੇ ਨੂੰ ਵਿਦੇਸ਼ 'ਚ ਪੱਕਾ ਕਰਾਉਂਦੀ ਸੀ। ਬਠਿੰਡਾ ਦੇ ਪਿੰਡ ਮੰਡੀ ਕਲਾਂ ਦਾ ਹਰਦੀਪ ਸਿੰਘ ਦੀਪਾ, ਜੋ ਵਿਚੋਲੇ ਦਾ ਕੰਮ ਕਰਦਾ ਹੈ, ਉਸ ਦਾ ਕਹਿਣਾ ਹੈ ਕਿ ਉਸ ਕੋਲ ਬਾਰ੍ਹਵੀਂ ਪਾਸ ਆਇਲਟਸ ਵਿੱਚੋਂ ਪੂਰੇ ਬੈਂਡ ਲੈਣ ਵਾਲੀਆਂ ਕੁੜੀਆਂ ਦੇ ਰਿਸ਼ਤੇ ਹਨ, ਜਿਸ ਲਈ ਸੱਤ ਮਹੀਨੇ ਤੋਂ ਕੋਈ ਖਰਚਾ ਚੁੱਕਣ ਵਾਲਾ ਰਿਸ਼ਤਾ ਨਹੀਂ ਮਿਲਿਆ। ਉਹ ਦੱਸਦਾ ਹੈ ਕਿ ਹੁਣ ਪੀਆਰ ਵਾਲੀਆਂ ਕੁੜੀਆਂ ਤੇ ਮੁੰਡਿਆਂ ਦੀ ਜ਼ਿਆਦਾ ਮੰਗ ਵੱਧ ਗਈ ਹੈ। ਇਸੇ ਤਰ੍ਹਾਂ ਬਰਨਾਲਾ ਦੇ ਪਿੰਡ ਪੱਖੂ ਕਲਾਂ ਦਾ ਮੈਰਿਜ ਬਿਊਰੋ ਇੰਚਾਰਜ ਬੇਅੰਤ ਸਿੰਘ ਸਿੱਧੂ ਦੋ ਵਰ੍ਹਿਆਂ ਵਿੱਚ ਬੈਂਡ ਵਾਲੇ ਤੇਤੀ ਰਿਸ਼ਤੇ ਕਰਾ ਚੁੱਕਿਆ ਹੈ ਤੇ ਉਸ ਦਾ ਕਹਿਣਾ ਹੈ ਕਿ ਹੁਣ ਆਇਲਸ ਬੈਂਡ ਲੈਣ ਵਾਲੀਆਂ ਗ੍ਰੈਜੂਏਟ ਕੁੜੀਆਂ ਦੀ ਮੰਗ ਹੈ, ਕਿਉਂਕਿ ਸਪਾਊਸ ਵੀਜ਼ੇ ਲਈ ਕੈਨੇਡਾ ਨੇ ਗ੍ਰੈਜੂਏਸ਼ਨ ਲਾਜ਼ਮੀ ਕਰ ਦਿੱਤੀ ਹੈ। ਉਹ ਦੱਸਦਾ ਹੈ ਕਿ ਉਸ ਕੋਲ ਦੋ ਤਿੰਨ ਅਜਿਹੇ ਰਿਸ਼ਤੇ ਆਏ ਨੇ ਜਿਨ੍ਹਾਂ ਲਈ ਕੋਈ ਲੜਕਾ ਮਿਲ ਨਹੀਂ ਰਿਹਾ। ਸਮਝੌਤਾ ਵਿਆਹਾਂ ਵਿੱਚ ਲੰਘੇ ਵਰ੍ਹਿਆਂ 'ਚ ਫਰਾਡ ਕੇਸ ਵੀ ਕਾਫੀ ਹੋਏ ਨੇ। ਕੁੜੀਆਂ ਖਰਚਾ ਲੈ ਕੇ ਵਿਦੇਸ਼ ਜਾਣ ਮਗਰੋਂ ਮੁੱਕਰ ਜਾਂਦੀਆਂ ਸਨ। ਪੰਜਾਬ ਵਿੱਚ ਲੰਘੇ ਅੱਠ ਵਰ੍ਹਿਆਂ ਵਿੱਚ ਇਹ ਅਜਿਹੇ ਕਰੀਬ ਤਿੰਨ ਸੌ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ 'ਚ ਲੜਕੇ ਵਾਲਿਆਂ ਨੇ ਐਨ ਆਰ ਆਈ ਥਾਣਿਆਂ 'ਚ ਲੜਕੀਆਂ ਖਿਲਾਫ ਸ਼ਿਕਾਇਤਾਂ ਦਰਜ ਕਰਵਾਈਆਂ। ਇਹਨਾਂ ਚੱਕਰਾਂ 'ਚ ਕਈ ਲੜਕੇ ਇੱਥੇ ਖੁਦਕੁਸ਼ੀ ਵੀ ਕਰ ਚੁੱਕੇ ਨੇ। ਮਾਨਸਾ ਜ਼ਿਲ੍ਹੇ ਦੇ ਪਿੰਡ ਜੋਗਾ ਦਾ ਸੰਧੂ ਮੈਰਿਜ ਬਿਊਰੋ ਵਾਲਾ ਰਜਵਿੰਦਰ ਸਿੰਘ ਦੱਸਦਾ ਹੈ ਕਿ ਪਹਿਲਾਂ ਬੈਂਡਾਂ ਵਾਲੀ ਇੱਕ ਕੁੜੀ ਵਾਸਤੇ ਕਈ ਕਈ ਰਿਸ਼ਤੇ ਤਿਆਰ ਹੁੰਦੇ ਸੀ। ਪਿੰਡ ਚੱਕ ਬਖਤੂ ਦਾ ਗੁਰਪ੍ਰੀਤ ਸਿੰਘ ਦੱਸਦਾ ਹੈ ਕਿ ਹੁਣ ਤਾਂ ਬਾਰ੍ਹਵੀਂ ਪਾਸ ਆਇਲਸ ਬੈਂਡ ਲੈਣ ਵਾਲੀ ਕੁੜੀ ਦੇ ਮਾਪੇ ਇਹ ਪੇਸ਼ਕਸ਼ ਵੀ ਕਰ ਰਹੇ ਨੇ ਕਿ ਉਹ ਅੱਧਾ ਖਰਚਾ ਪੱਲਿਓਂ ਚੁੱਕ ਲੈਣਗੇ ਤੇ ਬਾਕੀ ਲੜਕੇ ਵਾਲੇ ਖਰਚਾ ਕਰ ਦੇਣ। ਆਇਲਸ ਕੋਚਿੰਗ ਸੈਂਟਰ ਵਾਲੇ ਇੱਕ ਮਾਲਕ ਦਾ ਪ੍ਰਤੀਕਰਮ ਸੀ ਕਿ ਪਹਿਲਾਂ ਬਾਰ੍ਹਵੀਂ ਪਾਸ ਆਇਲਸ ਪਾਸ ਲੜਕੀਆਂ ਦੀ ਪੁੱਛ ਪੜਤਾਲ ਲਈ ਬਹੁਤ ਮਾਪੇ ਕੇਂਦਰਾਂ 'ਚ ਆਉਂਦੇ ਸੀ, ਪਰ ਹੁਣ ਬਦਲੇ ਨਿਯਮਾਂ ਨੇ ਸਮਾਜਿਕ ਤਾਣਾ ਬਾਣਾ ਵੀ ਬਦਲ ਦਿੱਤਾ ਹੈ। ਅਖਬਾਰਾਂ ਵਿੱਚ ਮਾਪਿਆਂ ਨੂੰ ਬੈਂਡ ਵਾਲੀਆਂ ਕੁੜੀਆਂ ਦੇ ਇਸ਼ਤਿਹਾਰ ਹੁਣ ਵਾਰ-ਵਾਰ ਦੇਣੇ ਪੈ ਰਹੇ ਨੇ। ਇਹ ਸਾਰਾ ਵਰਤਾਰਾ ਮਜਬੂਰੀ ਅਤੇ ਵਿਦੇਸ਼ ਜਾਣ ਦੀ ਲਾਲਸਾ ਦਾ ਪ੍ਰਗਟਾਵਾ ਕਰਦਾ ਹੈ। ਅਹਿਮਦਗੜ੍ਹ ਮੰਡੀ ਦੇ ਮੈਰਿਜ ਬਿਊਰੋ ਵਾਲੇ ਮਹਿੰਦਰਪਾਲ ਸੂਦ ਦਾ ਕਹਿਣਾ ਸੀ ਕਿ ਇਸ ਵੇਲੇ ਬਾਰ੍ਹਵੀਂ ਪਾਸ ਬੈਂਡ ਵਾਲੀਆਂ ਕੁੜੀਆਂ ਰੁਲ ਰਹੀਆਂ ਨੇ ਤੇ ਰੋਜ਼ਾਨਾ ਉਹ ਅਜਿਹੇ ਰਿਸ਼ਤੇ ਮੋੜ ਰਹੇ ਨੇ। ਉਹਨਾਂ ਦੱਸਿਆ ਕਿ ਬਹੁਤੇ ਮਾਪਿਆਂ ਨੇ ਤਾਂ ਆਪਣੀਆਂ ਲੜਕੀਆਂ ਨੂੰ ਹੁਣ ਉਚੇਰੀ ਸਿੱਖਿਆ ਲਈ ਇੱਥੇ ਹੀ ਕਾਲਜਾਂ 'ਚ ਦਾਖਲੇ ਦਵਾ ਦਿੱਤੇ ਨੇ ਤੇ ਹੁਣ ਦੌਰ ਸਿਰਫ ਗ੍ਰੈਜੂਏਟ ਲੜਕੀਆਂ ਦਾ ਹੈ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਦਾ ਮਾਹੌਲ ਬਦਲਿਆ, ਕੈਨੇਡਾ ਨੇ ਆਪਣੇ ਰੂਲ ਬਦਲੇ, ਆਸਟ੍ਰੇਲੀਆ ਨੇ ਆਪਣੇ ਰੂਲਾਂ ਦੇ ਵਿੱਚ ਸਖਤੀ ਕੀਤੀ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਬਾਰ੍ਹਵੀਂ ਪਾਸ ਕੁੜੀਆਂ ਜੋ ਆਈਲੈਟਸ ਦੇ ਬੈਂਡ ਲੈ ਲੈਂਦੀਆਂ ਸੀ, ਹੁਣ ਉਹਨਾਂ ਦੀ ਵੁੱਕਤ ਘਟ ਗਈ ਹੈ ਅਤੇ ਗ੍ਰੈਜੂਏਟ ਪਾਸ ਕੁੜੀਆਂ ਦੀ ਵੁੱਕਤ ਵੱਧ ਗਈ ਹੈ। ਪੀਆਰ ਕੁੜੀਆਂ ਮੁੰਡਿਆਂ ਦੀ ਵੁੱਕਤ ਵੱਧ ਗਈ ਹੈ ਤੇ ਉਹਨਾਂ ਦੇ ਰਿਸ਼ਤੇ ਹੋਣੇ ਸ਼ੁਰੂ ਹੋ ਗਏ ਨੇ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬਾਰ੍ਹਵੀਂ ਤੋਂ ਬਾਅਦ ਆਈਲੈਟਸ ਵਾਲੀਆਂ ਕੁੜੀਆਂ ਦੇ ਲਈ ਮਾੜਾ ਸਮਾਂ ਜਿਹੜਾ ਹੈ ਦਿਖਾਈ ਦੇ ਰਿਹਾ ਹੈ। ਸੋ ਬਾਕੀ ਹੋਰ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ punjabinews ਕਾਰਨਰ ਦੇ ਨਾਲ।